ਇਸ ਵੀਡੀਓ ਰਾਹੀਂ ਅਸੀਂ ਪੰਚਾਇਤੀ quram ਬਾਰੇ ਜਾਣਾਂਗੇ। ਪੰਚਾਇਤ ਦੀ ਕੋਈ ਵੀ ਮੀਟਿੰਗ ਹੁੰਦੀ ਹੈ ਤਾਂ ਉਹਦੇ ਵਿੱਚ ਪੰਚਾਇਤ ਦਾ ਘੱਟ ਤੋਂ ਘੱਟ ਮੈਂਬਰਾਂ ਦਾ ਬਹੁਮਤ ਹੋਣਾ ਜ਼ਰੂਰੀ ਹੈ। ਭਾਵ ਕਿ ਪੰਚਾਇਤ ਦੇ ਮੈਂਬਰਾਂ ਦੀ ਬਹੁਮਤ ਦੇ ਲਈ ਘੱਟ ਤੋਂ ਘੱਟ ਜਿੰਨੀ ਸੰਖਿਆ ਹੋਣੀ ਚਾਹੀਦੀ ਹੈ, ਉਨੇ ਮੈਂਬਰ ਹਾਜ਼ਰ ਹੋਣੇ ਚਾਹੀਦੇ ਹਨ। ਜੇਕਰ ਉਨੇ ਮੈਂਬਰ ਉਸ ਮੀਟਿੰਗ ਦੇ ਵਿੱਚ ਨਹੀਂ ਸ਼ਾਮਲ ਹੁੰਦੇ ਤਾਂ ਕੋਈ ਵੀ ਫੈਸਲਾ ਨਹੀਂ ਕੀਤਾ ਜਾ ਸਕਦਾ। ਐਗਜ਼ੈਂਪਲ ਦੇ ਤੌਰ 'ਤੇ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਕਿਸੇ ਪਿੰਡ ਦੀ ਪੰਚਾਇਤ ਦੇ ਕੁੱਲ ਨੌ ਪੰਚ ਹਨ ਤਾਂ ਉਹਨਾਂ ਦੇ ਵਿੱਚੋਂ ਘੱਟੋ ਘੱਟ ਪੰਜ ਪੰਚ ਜਿਹੜੇ ਨੇ ਉਸ ਫੈਸਲੇ ਦੇ ਵਿੱਚ ਸ਼ਾਮਲ ਹੋਣੇ ਚਾਹੀਦੇ ਹਨ। ਪੰਜ ਜਾਂ ਛੇ ਪੰਚ ਅਗਰ ਉਸ ਫੈਸਲੇ ਦੇ ਵਿੱਚ ਸ਼ਾਮਲ ਹੋਣ ਤਾਂ ਹੀ ਉਹ ਡਿਸੀਜਨ ਨੂੰ ਮੰਨਿਆ ਜਾਵੇਗਾ ਕਿ ਉਸ ਵਿੱਚ ਪੰਚਾਇਤ ਦਾ ਬਹੁਮਤ ਹੈ। ਜੇਕਰ ਪੰਚਾਇਤ ਦੇ ਮੈਂਬਰ ਤਿੰਨ ਜਾਂ ਚਾਰ ਹੀ ਸ਼ਾਮਲ ਹੋਣ ਤਾਂ ਫਿਰ ਉਸ ਮੀਟਿੰਗ ਨੂੰ ਮਤਲਬ ਮਾਨਤਾ ਪ੍ਰਾਪਤ ਨਹੀਂ ਹੁੰਦੀ, ਉਹ ਮੀਟਿੰਗ ਜਿਹੜੀ ਕੋਈ ਵੀ ਫੈਸਲਾ ਨਹੀਂ ਨਿਰਧਾਰਿਤ ਕਰ ਸਕਦੀ। ਇਸ ਕਰਕੇ ਹੀ ਕਿਹਾ ਜਾਂਦਾ ਹੈ ਕਿ ਪੰਚਾਇਤ ਦਾ ਕੋਈ ਵੀ ਮਸਲਾ ਹੋਵੇ, ਉਹਦੇ ਵਿੱਚ ਘੱਟੋ ਘੱਟ quram ਨੂੰ ਪੂਰਾ ਕਰਨਾ ਪੈਂਦਾ, ਤਾਂ ਹੀ ਕੋਈ ਵੀ ਮਤਾ ਪਾਸ ਕੀਤਾ ਜਾ ਸਕਦਾ, ਨਹੀਂ ਤਾਂ ਕੋਈ ਵੀ ਮਤਾ ਪਾਸ ਨਹੀਂ ਹੋਵੇਗਾ। ਸੋ ਇਸੇ ਪ੍ਰਕਾਰ ਦੀ ਅਗਰ ਤੁਸੀਂ ਹੋਰ ਵੀ ਗ੍ਰਾਮ ਪੰਚਾਇਤ ਬਾਰੇ ਜਾਣਕਾਰੀਆਂ ਲੈਣਾ ਚਾਹੁੰਦੇ ਹੋ ਤਾਂ ਕੋਈ ਵੀ ਸਾਨੂੰ ਤੁਸੀਂ ਕਮੈਂਟ ਕਰ ਸਕਦੇ ਹੋ। ਤੁਹਾਡਾ ਕੋਈ ਵੀ ਪ੍ਰਸ਼ਨ ਹੋਵੇ ਦਿਮਾਗ ਦੇ ਵਿੱਚ ਚੱਲਦਾ ਤੇ ਉਹ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਅਸੀਂ ਉਹਦਾ ਤੁਹਾਨੂੰ ਆਨਸਰ ਦੇਵਾਂਗੇ। ਔਰ ਜੇਕਰ ਤੁਸੀਂ ਸਾਡੇ